ਡਿਪਟੀ ਕਮਿਸ਼ਨਰ Hoshiarpur ਕੋਮਲ ਮਿੱਤਲ ਨੇ ਦੀ ਲਾਂਬੜਾ ਕਾਂਗੜੀ ਕੋਆਪਰੇਟਿਵ ਸੋਸਾਇਟੀ ਵੱਲੋਂ ਸਰਫੇਸ ਸੀਡਰ ਨਾਲ ਬੀਜੀ ਗਈ ਕਣਕ ਦੀ ਖੇਤਾਂ ਵਿੱਚ ਕਟਾਈ ਦਾ ਲਿਆ ਜਾਇਜ਼ਾ।
ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੇ ਅੱਜ ਦ ਲਾਂਬੜਾ ਕਾਂਗੜੀ ਕੋਆਪਰੇਟਿਵ ਸੁਸਾਇਟੀ, ਪਿੰਡ ਲਾਂਬੜਾ, ਬਲਾਕ Hoshiarpur ਵਨ ਵੱਲੋਂ ਸਰਫੇਸ ਸੀਡਰ ਨਾਲ ਬਿਜਾਈ ਕੀਤੀ ਗਈ ਕਣਕ ਦੀ ਖੇਤਾਂ ਵਿੱਚ ਕਟਾਈ ਦੌਰਾਨ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਇਸ ਵਿਧੀ ਨਾਲ ਬੀਜੀ ਗਈ ਕਣਕ ਦਾ ਖੇਤਾਂ ਵਿੱਚ ਪ੍ਰਦਰਸ਼ਨ ਸੰਬੰਧੀ ਜਾਇਜ਼ਾ ਲਿਆ। ਸੁਸਾਇਟੀ ਵੱਲੋਂ ਪਿਛਲੇ ਸਾਲ ਸਰਫੇਸ ਸੀਡਰ ਰਾਹੀਂ ਕਣਕ ਦੀ ਬਿਜਾਈ ਕੀਤੀ ਗਈ ਸੀ ਅਤੇ ਅੱਜ ਉਸ ਦੀ ਕਟਾਈ ਕੀਤੀ ਗਈ। ਗੱਲ ਕਰਦਿਆਂ ਉਹਨਾਂ ਦੱਸਿਆ ਕਿ ਸਰਫੇਸ ਸੀਡਰ ਰਾਹੀਂ ਬਿਜਾਈ ਕਰਨ ਨਾਲ ਖਰਚਾ ਕਾਫੀ ਘੱਟ ਆਉਂਦਾ ਹੈ। ਉਹਨਾਂ ਜਾਣਕਾਰੀ ਦਿੰਦੇ ਕਿਹਾ ਕਿ ਪਿਛਲੇ ਸਾਲ ਹੀ ਜ਼ਿਲ੍ਹੇ ਵਿੱਚ ਅੱਸੀ ਤੋਂ ਪਚਾਸੀ ਹੈਕਟੇਅਰ ਵਿੱਚ ਸਰਫੇਸ ਸੀਡਰ ਰਾਹੀਂ ਕਣਕ ਦੀ ਬਿਜਾਈ ਕੀਤੀ ਗਈ ਸੀ, ਜਿਸ ਦੇ ਵਧੀਆ ਨਤੀਜੇ ਸਾਹਮਣੇ ਆ ਰਹੇ ਹਨ। ਉਹਨਾਂ ਕਿਸਾਨਾਂ ਨੂੰ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ ਨੂੰ ਅਪਣਾਉਣ ਦੀ ਅਪੀਲ ਕੀਤੀ, ਕਿਉਂਕਿ ਇਸ ਵਿਧੀ ਨਾਲ ਜਿੱਥੇ ਕਣਕ ਦੀ ਬਿਜਾਈ ਕਰਨ ਵਿੱਚ ਖਰਚਾ ਕਾਫੀ ਘੱਟ ਆਉਂਦਾ ਹੈ, ਨਾਲ ਹੀ ਇਹ ਖੇਤਾਂ ਵਿੱਚ ਪਰਾਲੀ ਪ੍ਰਬੰਧਨ ਕਰਨ ਦਾ ਇੱਕ ਸਭ ਤੋਂ ਸਸਤਾ ਅਤੇ ਵਧੀਆ ਬਦਲ ਹੈ।
ਅੱਜ ਅ, Hoshiarpur ਵਨ ਬਲਾਕ ਦੇ ਵਿੱਚ ਲਾਂਬੜਾ ਕਾਂਗੜਾ ਸੁਸਾਇਟੀ ਵੱਲੋਂ ਪਿੰਡ ਲਾਂਬੜਾ ਦੇ ਵਿੱਚ ਸਰਫੇਸ ਸੀਡਰ ਰਾਹੀਂ ਬਿਜਾਈ ਕੀਤੀ ਗਈ ਸੀ ਕਣਕ ਦੀ, ਉਸ ਦੀ ਹਾਰਵੈਸਟਿੰਗ ਕੀਤੀ ਗਈ ਹੈ। ਇੱਥੇ ਕ੍ਰੌਪ ਕਟਿੰਗ ਐਕਸਪੈਰੀਮੈਂਟ ਕੀਤਾ ਗਿਆ। ਇੱਕ ਮਰਲੇ ਦਾ ਇੱਕ ਕ੍ਰੌਪ ਕਟਿੰਗ ਐਕਸਪੈਰੀਮੈਂਟ ਸੀ। ਇਸ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਯੀਲਡ ਅੱਛੀ ਹੈ, ਦਾਣਾ ਵੀ ਅੱਛਾ ਹੈ। ਜੋ ਅ, ਸਾਡੇ ਜ਼ਿਲ੍ਹੇ ਦੀ ਐਵਰੇਜ ਯੀਲਡ ਹੈ, ਉਸ ਦੇ ਨਾਲ ਹੀ ਇਹ ਮੈਚ ਕਰਦਾ ਹੈ। ਤੇ ਨਾਲ ਹੀ ਜਦੋਂ ਅਸੀਂ ਇੰਟਰੈਕਸ਼ਨ ਕੀਤੀ ਇੱਥੇ ਅ, ਕਿਸਾਨਾਂ ਨਾਲ, ਸੁਸਾਇਟੀ ਦੇ ਬੰਦਿਆਂ ਨਾਲ ਤੇ ਨਾਲ ਹੀ ਇੰਜੀਨੀਅਰਸ ਵੀ ਆਏ, ਇਹਨਾਂ ਦਾ ਕਹਿਣਾ ਹੈ ਕਿ ਸਰਫੇਸ ਸੀਡਰ ਦੇ ਨਾਲ ਬਿਜਾਈ ਕਰਨ ਦੇ ਵਿੱਚ ਖਰਚਾ ਕਾਫੀ ਜ਼ਿਆਦਾ ਘੱਟ ਆਉਂਦਾ ਹੈ। ਜਿਵੇਂ ਕਿ ਅ, ਜਦੋਂ ਅਸੀਂ ਬਿਜਾਈ ਕਰਨੀ ਹੈ, ਉਸ ਟਾਈਮ ਕੇਵਲ ਟਰੈਕਟਰ ਲੱਗਦਾ ਹੈ, ਬਹੁਤ ਥੋੜਾ ਖਰਚਾ ਹੈ ਤੇ ਬਾਅਦ 'ਚ ਵੀ ਪੈਸਟੀਸਾਈਡ ਵਗੈਰਾ ਦਾ, ਵੀਡ ਦਾ ਚਾਂਸਸ ਘੱਟ ਜਾਂਦੇ ਨੇ, ਕਿਉਂਕਿ ਕ੍ਰੌਪ ਆਪਣੀ ਉੱਪਰ ਹੀ ਲੱਗੀ ਹੋਈ ਹੈ, ਧੁੱਪ ਨਹੀਂ ਪੈਂਦੀ ਉੱਥੇ, ਅ, ਪਰਾਲੀ ਨਾਲ ਢਕੀ ਹੁੰਦੀ ਹੈ। ਇਸ ਕਰਕੇ ਕਾਫੀ ਸਕਸੈਸਫੁਲ ਐਕਸਪੈਰੀਮੈਂਟ ਰਿਹਾ। ਹੁਣ ਪਿਛਲੇ ਸਾਲ ਹੀ ਇਹ ਸਰਫੇਸ ਸੀਡਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਐਕਸਪੈਰੀਮੈਂਟ ਕਰਨ ਤੋਂ ਬਾਅਦ ਅ, ਇਸ ਨੂੰ ਅਪਰੂਵਲ ਦਿੱਤੀ ਗਈ ਸੀ ਤੇ ਪਿਛਲੇ ਸਾਲ ਹੀ Hoshiarpur ਦੇ ਵਿੱਚ ਲਗਭਗ ਅੱਸੀ ਤੋਂ ਪਚਾਸੀ ਹੈਕਟੇਅਰ ਦੇ ਵਿੱਚ ਸਰਫੇਸ ਸੀਡਰ ਨਾਲ ਬਿਜਾਈ ਹੋਈ ਹੈ। ਅਸੀਂ ਇਸ ਦੇ ਰਿਜ਼ਲਟ ਹੁਣ ਦੇਖ ਰਹੇ ਹਾਂ। ਹਾਲੇ ਤੱਕ ਜਿਹੜੇ ਰਿਜ਼ਲਟਸ ਆਏ ਨੇ, ਕਾਫੀ ਪ੍ਰੋਮਿਸਿੰਗ ਰਿਜ਼ਲਟਸ ਨੇ ਤੇ ਸਾਨੂੰ ਉਮੀਦ ਹੈ ਕਿ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਸਰਫੇਸ ਸੀਡਰ ਦੀ ਵਰਤੋਂ ਜੋ ਹੈ ਉਹ ਹੋਰ ਵਧੇਗੀ।
ਇੱਕ ਮਰਲੇ ਦਾ ਪਲਾਟ ਬਣਾ ਕੇ ਤੇ ਉਹਦੇ ਵਿੱਚੋਂ ਅਸੀਂ ਹੁਣ ਝਾੜ ਜਿਹੜੀ ਜਿੰਨੀ ਵੀ ਉਹਦੇ ਵਿੱਚ ਕਣਕ ਸੀ, ਉਹ ਸਾਰੀ ਕੱਟ ਲਈ ਹੈ। ਉਸ ਤੋਂ ਬਾਅਦ ਅਸੀਂ ਹਾਰਵੈਸਟ ਕਰਕੇ ਤੇ ਦੇਖਾਂਗੇ ਵੀ ਇੱਕ ਮਰਲੇ ਚੋਂ ਕਿੰਨੀ ਕਣਕ ਨਿਕਲਦੀ ਹੈ। ਉਹਨੂੰ ਫਿਰ ਆਪਾਂ ਇਹ ਮ- ਮਕਸਦ ਇਸ ਜੋ ਅ, ਇਸ ਐਕਸਪੈਰੀਮੈਂਟ ਦਾ ਉਹ ਇਹ ਹੈ ਵੀ ਜਿਹੜੀ ਨਾਰਮਲ ਕਣਕ ਅਸੀਂ ਬੀਜਦੇ ਹਾਂ ਉਹਦੇ ਵਿੱਚ ਔਰ ਜਿਹੜੀ ਸਰਫੇਸ ਸੀਡਰ ਨਾਲ ਬੀਜੀ ਕਣਕ ਆ, ਇਹਦੇ ਵਿੱਚ ਝਾੜ ਦਾ ਕੋਈ ਫਰਕ ਹੈ ਜਾਂ ਨਹੀਂ ਹੈ। ਇਹ ਵਿਧੀ ਜਿਹੜੀ ਹੈ ਬਹੁਤ ਕਾਮਯਾਬ ਹੈ। ਬਾਕੀ ਝਾੜ ਅਸੀਂ ਹੁਣ ਦੇਖਾਂਗੇ।
ਕਿਸਾਨਾਂ ਨੂੰ ਨਵੀਂ ਟੈਕਨੋਲੋਜੀ ਜਿਹੜੀ ਸਰਫੇਸ ਸੀਡਰ ਆਈ ਆ, ਉਹਦੇ ਉਹਦੀ ਆਪਾਂ ਪੈਦਾਵਾਰ ਕਰਕੇ ਦਿਖਾਈ, ਅੱਜ ਉਹਦੀ ਹਾਰਵੈਸਟਿੰਗ ਕਰਕੇ ਦਿਖਾਈ ਆ। ਅੱਜ ਉਹਦੇ ਰਿਜ਼ਲਟ ਵੀ ਪਤਾ ਲੱਗ ਜਾਣਗੇ ਤਾਂ ਕਿ ਕਿਸਾਨਾਂ ਦੇ ਜਿਹੜੇ ਮਨ ਦੀ ਜਿਹੜੀ ਸ਼ੰਕਾ ਦੂਰ ਹੋਵੇ, ਅੱਗੇ ਟੈਕਨੋਲੋਜੀ ਨੂੰ।